ਭਾਰਤ ਸਰਕਾਰ ਵੱਲੋਂ ਜਿਹੜੇ ਜੀਐਸਟੀ ਦੇ ਨਿਯਮਾਂ ਵਿੱਚ ਬਦਲਾਵ ਕੀਤਾ ਗਿਆ ਹੈ, ਇਸ ਦੇ ਤਹਿਤ ਹੀ ਹੁਣ ਵੱਖ-ਵੱਖ ਵਪਾਰੀਆਂ ਵੱਲੋਂ ਕੇਂਦਰ ਸਰਕਾਰ ਦਾ ਧੰਨਵਾਦ ਕੀਤਾ ਜਾ ਰਿਹਾ ਹੈ। ਭਾਜਪਾ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਨੇ ਦਇਆਨੰਦ ਨਗਰ ਅਤੇ ਗਾਰਡਨ ਕਲੋਨੀ ਵਿਖੇ ਵਪਾਰੀਆਂ ਨਾਲ ਮੁਲਾਕਾਤ ਕੀਤੀ ਅਤੇ ਇਸ ਮੌਕੇ ਵਪਾਰੀਆਂ ਨੇ ਕੇਂਦਰ ਸਰਕਾਰ ਦਾ ਧੰਨਵਾਦ ਕੀਤਾ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਭਾਜਪਾ ਆਗੂ ਨੇ ਆਖਿਆ ਕਿ ਕੇਂਦਰ ਦੀ ਸਰਕਾਰ ਨੇ ਜੀਐਸਟੀ ਦੇ ਜੋ ਬਦਲਾਵ ਕੀਤੇ ਹਨ ਅਤੇ ਵਪਾਰੀਆਂ ਅਤੇ ਦੇਸ਼ ਵਾਸੀਆਂ ਨੂੰ ਵੱਡੀ ਰਾਹਤ ਦਿੱਤੀ ਹੈ। ਇਸ ਮੌਕੇ ਆਸ਼ੀਸ਼ ਮਹਾਜਨ, ਰਾਜੀਵ ਦੁੱਗਲ, ਆਂਚਲ ਮਹਾਜਨ, ਤਲਵਿੰਦਰ ਬਿੱਲਾ, ਕੇ ਚੰਦਰਸ਼ੇਖਰ ਸ਼ਰਮਾ, ਕੌਂਸਲਰ ਵਿਕਾਸ ਗਿੱਲ, ਰਾਘਵ ਖੰਨਾ, ਅੰਕੁਸ਼ ਮਹਿਰਾ ਸਮੇਤ ਵੱਖ-ਵੱਖ ਐਸੋਸੀਏਸ਼ਨਾਂ ਦੇ ਵਪਾਰੀ ਹਾਜ਼ਰ ਸਨ।
ਜੀਐਸਟੀ ਦੇ ਅੰਦਰ ਜਿਹੜੀ ਬਹੁਤ ਵੱਡੀ ਰਿਬੇਟ ਪ੍ਰਧਾਨ ਮੰਤਰੀ ਮੋਦੀ ਜੀ ਨੇ ਦਿੱਤੀ ਹੈ, ਅੱਜ ਹੋਟਲ ਐਸੋਸੀਏਸ਼ਨ ਦੇ ਪ੍ਰਤੀਨਿਧੀ ਸਾਡੇ ਆਸ਼ੀਸ਼ ਮਹਾਜਨ ਜੀ ਨੇ ਸਾਰਿਆਂ ਨੂੰ ਮਿਲਾਇਆ ਔਰ ਸਭ ਪਾਸੇ ਬੜੀ ਖੁਸ਼ੀ ਦੀ ਲਹਿਰ ਹੈ। ਖਾਸ ਤੌਰ ਤੇ ਮੱਧ ਵਰਗੀ ਪਰਿਵਾਰ ਦੇ ਲੋਕਾਂ ਸੇ ਹੋਟਲ ਦਾ ਜਿਹੜਾ ਟੈਰਿਫ ਹੈ, ਉਹਦੇ 'ਚ ਬਹੁਤ ਵੱਡੀ ਰਿਬੇਟ ਹੈ। ਵੈਸੇ ਤੇ ਹਰ ਚੀਜ਼, ਰੋਟੀ, ਕਪੜਾ ਔਰ ਮਕਾਨ, ਇਹਦੇ ਅੰਦਰ ਜਾਂ ਤੇ ਜੀਐਸਟੀ ਜ਼ੀਰੋ ਹੋਈ ਹੈ ਜਾਂ 5% ਹੋਈ ਹੈ। ਪ੍ਰਧਾਨ ਮੰਤਰੀ ਮੋਦੀ ਜੀ ਨੇ ਇਸ ਸਾਲ 'ਚ ਤਿੰਨ ਵੱਡੇ ਇਕਨੋਮਿਕਲ ਬੂਸਟ ਦਿੱਤੇ ਨੇ। ਪਹਿਲਾ, ਜਦੋਂ 12,75,000 ਰੁਪਇਆ ਇਨਕਮ ਟੈਕਸ ਫ੍ਰੀ ਕੀਤਾ, ਐਡੀ ਵੱਡੀ ਰਾਹਤ ਸੀ ਕਿ ਮੱਧ ਵਰਗ, ਖਾਸ ਤੌਰ ਤੇ ਜੋਬ ਕਰਨ ਵਾਲਾ, ਉਹਨੂੰ ਇਹਦਾ ਬਹੁਤ ਫਾਇਦਾ। ਔਰ ਦੂਜੇ ਪਾਸੇ ਜਿਹੜਾ ਪ੍ਰਧਾਨ ਮੰਤਰੀ ਜੀ ਨੇ ਮਿਹਨਤ ਕਰਕੇ ਦੇਸ਼ ਨੂੰ ਵਿਸ਼ਵ ਦੀ ਚੌਥੀ ਅਰਥ ਵਿਵਸਥਾ ਬਣਾਇਆ, ਸਭ ਨਾਲੋਂ ਵੱਡੀ। ਔਰ ਤੀਸਰਾ ਧਮਾਕਾ ਹੁਣ ਹੋਇਆ ਕਿ ਜੀਐਸਟੀ ਦੇ ਅੰਦਰ ਐਡੀ ਵੱਡੀ ਰਿਬੇਟ, ਲਗਭਗ 2.5 ਲੱਖ ਕਰੋੜ ਰੁਪਈਆ ਆਮ ਆਦਮੀ ਨੂੰ ਬਚੇਗਾ, ਵਪਾਰ 'ਚ ਲਿਕੁਇਡ ਵਧੇਗਾ, ਗਰੀਬ ਆਦਮੀ, ਮੱਧ ਵਰਗੀ ਦੀ ਪਰਚੇਸ ਪਾਵਰ ਵਧੇਗੀ। ਇਹ ਬਹੁਤ ਵੱਡਾ ਫੈਸਲਾ ਹੈ। 3% ਮਹਿੰਗਾਈ ਭੱਤਾ ਦਿੱਤਾ ਹੈ, ਜਿਹਦੇ ਨਾਲ ਲੱਖਾਂ ਪੈਨਸ਼ਨਰਸ ਔਰ ਲੱਖਾਂ EMPLOYEES, ਉਹਨਾਂ ਨੂੰ ਇਹਦਾ ਫਾਇਦਾ ਮਿਲ ਰਿਹਾ। ਔਰ ਅੱਜ ਦੀ ਇਹ ਜਿਹੜੀ ਮੀਟਿੰਗ ਹੋਈ ਹੈ ਹੋਟਲਰਸ ਦੇ ਨਾਲ, ਇੱਕ ਬੜੀ ਸੁਹਾਣੇ ਮਾਹੌਲ 'ਚ ਹੋਈ ਹੈ ਔਰ ਲੋਕ ਮੋਦੀ ਦਾ thank you ਕਰ ਰਹੇ ਨੇ, ਧੰਨਵਾਦ ਮੋਦੀ ਜੀ।
कि जो सेंट्रल गवर्नमेंट ने रिबेट दी है, उसके मोदी जी का धन्यवाद करता हूँ और तरुण जी का यहाँ आने का welcome करता हूँ और जितने भी इनके साथ आए हैं, उनका भी मैं धन्यवाद करता हूँ।